ਦੇਖੋ, ਅੱਜ ਅਸੀਂ ਇਹ ਸਿੰਗਲਾ ਮਿਲਕ ਚਿਲਿੰਗ ਸੈਂਟਰ ਹੈ, ਮਨਦੀਪ ਕੁਮਾਰ ਇਹਦੇ ਓਨਰ ਨੇ। ਇਹਨਾਂ ਦੇ ਕਾਫੀ ਦਿਨਾਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਵੀ ਇਹ ਪਨੀਰ ਦੀ ਸਪਲਾਈ ਅਲੱਗ-ਅਲੱਗ ਸ਼ਹਿਰਾਂ 'ਚ ਕਰਦੇ ਨੇ, ਤੇ ਅਸੀਂ ਕਾਫੀ ਦਿਨਾਂ ਤੋਂ ਇਹਦੀ ਟਰੇਸ ਕਰ ਰਹੇ ਸੀ ਵੀ ਕੋਈ ਐਵੀਡੈਂਸ ਪ੍ਰੋਪਰ ਮਿਲੇ ਤਾਂ ਅਸੀਂ ਪ੍ਰੋਪਰ ਕਾਰਵਾਈ ਕੀਤੀ ਜਾਵੇ ਇਹਨਾਂ ਤੇ। ਤੇ ਅਸੀਂ ਸਾਰੀ ਇਨਕੁਆਇਰੀ ਕਰਕੇ ਫੇਰ ਹੀ ਅੱਜ ਆਏ ਸੀ ਇੱਥੇ, ਤੇ ਇਹਨਾਂ ਦੇ ਅਸੀਂ ਪੰਜ ਸੈਂਪਲ ਲਿੱਤੇ ਨੇ। ਦੋ ਇਹਨਾਂ ਦੇ ਜਿਹੜਾ ਸੈਂਟਰ ਹੈ ਉੱਥੋਂ ਅਸੀਂ ਸੈਂਪਲ ਕਲੈਕਟ ਕੀਤੇ ਨੇ ਪਨੀਰ ਦਾ ਤੇ ਦੁੱਧ ਦਾ, ਤੇ ਦੂਸਰੇ ਸਾਨੂੰ ਕਾਫੀ ਡਾਕਟਰ ਸਾਹਿਬ ਨੇ ਦੱਸਿਆ ਜਿਵੇਂ ਕਾਫੀ ਕੁਆਂਟੀਟੀ 'ਚ ਸਾਨੂੰ ਰਿਫਾਈਨਡ ਆਇਲ ਜੋ ਮਿਕਸ ਪਨੀਰ ਬਣਾਉਣ ਲਈ ਇਹ ਮਿਕਸਿੰਗ ਕਰਦੇ ਨੇ, ਅਡਲਟਰੇਟਡ ਪਨੀਰ ਬਣਾਉਂਦੇ ਨੇ, ਉਹ ਸਾਰਾ ਮਟੀਰੀਅਲ ਸਾਨੂੰ ਅਸੀਂ ਮਿਲ ਚੁੱਕਿਆ, ਅਸੀਂ ਸਾਰਾ ਇਹ ਜ਼ਬਤ ਕਰ ਲਿਆ ਤੇ ਇਹਨੂੰ ਅਸੀਂ ਸੀਲ ਕਰਕੇ ਜਾ ਰਹੇ ਹਾਂ। ਰਿਪੋਰਟ ਆਉਣ ਤੱਕ ਅਗਲੀ ਜੋ ਵੀ ਕਾਰਵਾਈ ਹੋਊਗੀ, ਰਿਪੋਰਟ ਆਉਣ ਤੋਂ ਬਾਅਦ ਹੀ ਹੋਊਗੀ। ਇਹ ਦੇਖੋ, ਬਹੁਤ ਜ਼ਿਆਦਾ ਮਤਲਬ ਲਾਰਜ ਸਕੇਲ ਤੇ ਚੱਲ ਰਿਹਾ ਇਹਨਾਂ ਵੱਲੋਂ ਜੋ ਚੰਡੀਗੜ੍ਹ ਸਪਲਾਈ, ਜਿਵੇਂ ਅਮ, ਅਮ, ਮਰੇਲਕੋਟਲਾ ਦੇ ਵੀ ਵਿੱਚ ਸਾਨੂੰ ਕੰਪਲੇਂਟਸ ਆਈਆਂ ਸੀ ਵੀ ਇਹਨਾਂ ਦੀ ਸਪਲਾਈ ਹੋ ਰਹੀ ਹੈ, ਧੂਰੀ ਵੀ ਸਪਲਾਈ ਕਰ ਰਹੇ ਨੇ, ਹੋਰ ਸ਼ਹਿਰਾਂ 'ਚ ਵੀ ਜਿੰਨੇ ਨੇੜੇ ਨਾਲ ਲੱਗਦੇ ਸ਼ਹਿਰ ਨੇ। ਬਟ ਇਹ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਮਤਲਬ ਖਿਲਵਾੜ ਚੱਲ ਰਿਹਾ। ਅਸੀਂ ਪੂਰਾ ਯਤਨ ਕਰਾਂਗੇ ਵੀ ਸੰਗਰੂਰ ਜ਼ਿਲ੍ਹੇ 'ਚੋਂ ਪੂਰਾ ਸਫਾਇਆ ਕੀਤਾ ਜਾ ਸਕੇ ਮਿਲਾਵਟਖੋਰਾਂ ਦਾ।